ਦਿਨ ਢਲ ਰਿਹਾ ਸੀ। ਸੂਰਜ ਦੀ ਲਾਲੀ ਹੌਲੀ-ਹੌਲੀ ਕਣਕ ਦੇ ਖੇਤਾਂ ਦੇ ਪਿੱਛੇ ਲੁਕ ਰਹੀ ਸੀ। ਅਜੇ ਰਾਤ ਨੇ ਪੂਰੀ ਤਰ੍ਹਾਂ ਪੈਰ ਪਸਾਰੇ ਵੀ ਨਹੀਂ ਸੀ ਕਿ ਅਚਾਨਕ ਪਿੰਡ ਦੇ ਵਿਚਕਾਰੋਂ ਇੱਕ ਦਹਿਲਾ ਦੇਣ ਵਾਲੀ ਚੀਖ ਗੂੰਜੀ, "ਕਾਲੇ ਕੱਛੇ ਵਾਲੇ ਆ ਗਏ ਓਏ!" ਇਹ ਸ਼ਬਦ ਸੁਣਦੇ ਹੀ ਪਿੰਡ ਦੀ ਖਾਮੋਸ਼ੀ ਟੁੱਟ ਗਈ। ਦਰਵਾਜ਼ੇ ਧੜਾਧੜ ਖੁੱਲ੍ਹਣ ਲੱਗੇ, ਮੰਜਿਆਂ ਤੋਂ ਲੋਕ ਉੱਠ ਕੇ ਗਲੀਆਂ ਵਿੱਚ ਆ ਗਏ। ਕਿਸੇ ਨੇ ਕਿਹਾ ਕਿ ਉਹ ਮੱਘਰ ਸਿੰਘ ਦੇ ਕਮਾਦ ਦੇ ਖੇਤ ਵਿੱਚ ਲੁਕੇ ਹੋਏ ਨੇ। ਬੱਸ ਫੇਰ ਕੀ ਸੀ, ਡਰ ਗੁੱਸੇ 'ਚ ਬਦਲ ਗਿਆ। ਸਾਰੇ ਪਿੰਡ ਨੇ ਗੰਡਾਸੇ, ਟਕੂਏ, ਸੋਟੇ ਚੁੱਕ ਲਏ ਤੇ ਕਮਾਦ ਦੇ ਖੇਤ ਨੂੰ ਹਰ ਪਾਸਿਓਂ ਘੇਰ ਲਿਆ। ਕਮਾਦ ਦੀ ਲੁਸ਼-ਲੁਸ਼ ਕਰਦੀ ਫਸਲ ਹਵਾ ਨਾਲ ਹਿੱਲ ਰਹੀ ਸੀ, ਜਿਵੇਂ ਅੰਦਰ ਕੋਈ ਸਾਹ ਲੈ ਰਿਹਾ ਹੋਵੇ। ਹਨੇਰੇ 'ਚ ਹਰ ਹਲਚਲ ਡਰਾਉਣੀ ਲੱਗ ਰਹੀ ਸੀ। ਕਿਸੇ ਨੇ ਚੀਖ ਕੇ ਕਿਹਾ, "ਟਰੈਕਟਰ ਲਿਆਓ, ਕਮਾਦ ਨੂੰ ਵਾਹ ਦਿਓ, ਅੱਜ ਕੋਈ ਵੀ ਬਚ ਕੇ ਨਹੀਂ ਜਾਣਾ ਚਾਹੀਦਾ।" ਇਸ ਤੋਂ ਪਹਿਲਾਂ ਕਿ ਮੱਘਰ ਸਿੰਘ ਕੁਝ ਕਹਿ ਸਕੇ, ਪੰਜ ਟਰੈਕਟਰ ਆ ਗਏ। ਕੁਝ ਹੀ ਪਲਾਂ 'ਚ ਉਸ ਦੀ ਹਰੀ ਭਰੀ, ਲੁਸ਼-ਲੁਸ਼ ਕਰਦੀ ਕਮਾਦ ਦੀ ਫਸਲ ਪਲਾਂ ਛਿਨਾਂ ਵਿੱਚ ਹੀ ਮਿੱਟੀ 'ਚ ਰਲਣੀ ਸ਼ੁਰੂ ਹੋ ਗਈ। ਅਚਾਨਕ ਵਾਹੀ ਹੋਈ ਕਮਾਦ ਵਿੱਚੋਂ ਤਿੰਨ ਚਾਰ ਕੁੱਤੇ ਚੀਖਦੇ-ਚੀਖਦੇ ਬਾਹਰ ਨਿਕਲੇ। ਲੋਕ ਠਿਠਕ ਗਏ। ਇੱਕ ਪਲ ਲਈ ਖਾਮੋਸ਼ੀ ਛਾ ਗਈ। ਉਸੇ ਵੇਲੇ ਪਿੰਡ ਦਾ ਅਮਲੀ ਝੰਡਾ ਅੱਗੇ ਵਧਿਆ ਤੇ ਕੰਬਦੀ ਹੋਈ ਪਰ ਭਰੋਸੇ ਨਾਲ ਭਰੀ ਆਵਾਜ਼ 'ਚ ਬੋਲਿਆ, "ਓਏ ਗੌਰ ਨਾਲ ਬਈ, ਇਹ ਤਾਂ ਤੰਤਰ-ਮੰਤਰ ਵੀ ਜਾਣਦੇ ਨੇ। ਕਈ ਵਾਰੀ ਭੈਣ ਦੇਣੀ ਦੇ ਕੁੱਤੇ ਬਿੱਲੇ ਬਣ ਕੇ ਵੀ ਨਿਕਲ ਜਾਂਦੇ ਨੇ।" ਇਹ ਸੁਣਨਾ ਹੀ ਸੀ ਕਿ ਡਰ ਫੇਰ ਭੜਕ ਉੱਠਿਆ। ਲੋਕਾਂ ਨੇ ਇੱਕ ਪਲ ਵੀ ਨਾ ਸੋਚਿਆ, ਕੁੱਤਿਆਂ ਨੂੰ ਉੱਥੇ ਹੀ ਮਾਰ ਕੇ ਮੱਘਰ ਸਿੰਘ ਦੇ ਖੇਤ ਵਿੱਚ ਹੀ ਦੱਬ ਦਿੱਤਾ ਗਿਆ। ਮੱਘਰ ਸਿੰਘ ਦਿਲ ਤੇ ਹੱਥ ਰੱਖ ਕੇ ਵੱਟ ਤੇ ਬੈਠ ਗਿਆ। ਅੱਖਾਂ ਭਰੀਆਂ ਹੋਈਆਂ ਸਨ, ਸਾਹ ਭਾਰੀ ਸੀ। ਉਸ ਦੀ ਜ਼ਿੰਦਗੀ ਦੀ ਕਮਾਈ ਮਿੱਟੀ 'ਚ ਮਿਲ ਚੁੱਕੀ ਸੀ। ਇਹ ਦ੍ਰਿਸ਼ ਵੇਖ ਕੇ ਸਰਪੰਚ ਨੇ ਹੌਲੀ ਆਵਾਜ਼ 'ਚ ਕਿਹਾ, "ਕੋਈ ਨਾ ਮੱਘਰ ਸਿਆਂ, ਤੇਰੀ ਫਸਲ ਦਾ ਬਣਦਾ ਮੁੱਲ ਸਾਰਾ ਪਿੰਡ ਉਗਰਾਹੀ ਇਕੱਠੀ ਕਰਕੇ ਤੈਨੂੰ ਮੋੜੂਗਾ, ਤੂੰ ਫਿਕਰ ਨਾ ਕਰ।" ਇਹ ਗੱਲ ਫਗਵਾੜੇ ਜ਼ਿਲ੍ਹੇ ਦੇ ਆਸੇ-ਪਾਸੇ ਦੇ ਪਿੰਡਾਂ 'ਚ ਫੈਲ ਗਈ। ਪਿੰਡਾਂ ਦੀਆਂ ਸੱਥਾਂ ਤੇ ਪੰਚਾਇਤਾਂ 'ਚ ਇੱਕ ਹੀ ਨਾਮ ਗੂੰਜਦਾ ਸੀ, ਕਾਲੇ ਕੱਛੇ ਵਾਲੇ। ਫਗਵਾੜੇ ਜ਼ਿਲ੍ਹੇ ਦੇ ਹੀ ਪਿੰਡ ਸ਼ੇਰਗੜ੍ਹ ਦੀ ਪੰਚਾਇਤ ਵਿੱਚ ਪੂਰੇ ਪਿੰਡ ਦਾ ਇਕੱਠ ਹੋਇਆ। ਸਰਪੰਚ ਜੋਗਿੰਦਰ ਸਿੰਘ ਨੇ ਆਪਣੀ ਗੱਲ ਸ਼ੁਰੂ ਕਰਦੇ ਹੋਏ ਕਿਹਾ ਕਿ ਕਾਲੇ ਕੱਛਿਆਂ ਵਾਲਾ ਇਹ ਗੈਂਗ ਪਿਛਲੇ 15 ਸਾਲਾਂ ਤੋਂ 200 ਤੋਂ ਵੱਧ ਲੋਕਾਂ ਨੂੰ ਮਾਰ ਚੁੱਕਿਆ ਹੈ, ਕਰੋੜਾਂ ਰੁਪਏ ਦੀ ਲੁੱਟ ਕਰ ਚੁੱਕਿਆ ਹੈ, ਪਰ ਕੋਈ ਸਬੂਤ ਨਹੀਂ ਤੇ ਕੋਈ ਵੀ ਪੱਕੀ ਪਛਾਣ ਨਹੀਂ। ਕਈ ਥਾਵਾਂ ਤੇ ਤਾਂ ਮਾਵਾਂ ਭੈਣਾਂ ਨਾਲ ਜਬਰ ਜਨਾਹ ਦੇ ਮਾਮਲੇ ਵੀ ਸਾਹਮਣੇ ਆਏ ਨੇ। ਇਹ ਵਾਰਦਾਤਾਂ ਦਿਨੋਂ-ਦਿਨ ਵਧ ਰਹੀਆਂ ਨੇ। ਪਹਿਲੀ ਵਾਰ ਕਿਸੇ ਗੈਂਗ ਅੱਗੇ ਪੁਲਿਸ ਤੇ ਸਰਕਾਰ ਬੇਬਸ ਤੇ ਲਾਚਾਰ ਨਜ਼ਰ ਆ ਰਹੇ ਨੇ। ਫਿਰ ਮੈਂਬਰ ਕਰਤਾਰ ਸਿੰਘ ਹੌਲੀ ਆਵਾਜ਼ 'ਚ ਕਹਿੰਦਾ, "ਇਹ ਸਿੱਧਾ ਹਮਲਾ ਨਹੀਂ ਕਰਦੇ, ਪਹਿਲਾਂ ਭੇਸ ਬਦਲ ਕੇ ਪਿੰਡ ਦੀ ਸਾਰੀ ਸੂਹ ਲੈਂਦੇ ਨੇ। ਆਪਾਂ ਨੂੰ ਵੀ ਚੌਕਸ ਹੋਣ ਦੀ ਲੋੜ ਆ।"
ਬਾਪੂ ਧਰਮ ਸਿੰਘ ਨੇ ਗੱਲ ਨੂੰ ਅੱਗੇ ਤੋਰਦੇ ਹੋਏ ਕਿਹਾ, "ਕਦੇ ਸਾਧੂ ਬਣ ਕੇ ਰੋਟੀ ਮੰਗਦੇ ਨੇ, ਕਦੇ ਮਰਦਮਸ਼ੁਮਾਰੀ ਵਾਲੇ ਬਣ ਕੇ ਘਰਾਂ 'ਚ ਗਿਣਤੀ ਪੁੱਛਦੇ ਨੇ ਤੇ ਕਈ ਵਾਰ।" ਉਹ ਰੁਕ ਗਿਆ। "ਕਈ ਵਾਰ ਤਾਂ ਪੁਲਿਸ ਦੀ ਵਰਦੀ ਪਾ ਕੇ ਵੀ ਪੁੱਛ ਪੜਤਾਲਾਂ ਕਰ ਜਾਂਦੇ ਨੇ ਤੇ ਫਿਰ ਰਾਤ ਨੂੰ ਕਹਿਰ ਬਣ ਕੇ ਵਰ੍ਹਦੇ ਨੇ।" ਸਾਰੀ ਸੋਚ ਵਿਚਾਰ ਤੋਂ ਬਾਅਦ ਸਰਪੰਚ ਨੇ ਫੈਸਲਾ ਸੁਣਾਇਆ, "ਅੱਜ ਤੋਂ ਹਰ ਰਾਤ ਪਹਿਰਾ ਹੋਵੇਗਾ। ਤਿੰਨ-ਤਿੰਨ ਜਣੇ, ਕੋਈ ਵੀ ਅਜਨਬੀ ਸਵਾਲਾਂ ਤੋਂ ਬਿਨਾਂ ਨਹੀਂ ਲੰਘੇਗਾ।" ਡਾਂਗਾਂ, ਸੋਟੇ, ਟਾਰਚਾਂ ਤਿਆਰ ਹੋ ਗਈਆਂ। ਪਿੰਡ ਨੇ ਆਪਣੀ ਕਿਸਮਤ ਆਪਣੇ ਹੱਥ 'ਚ ਲੈ ਲਈ। ਸਰਦੀ ਦੀ ਰਾਤ ਸੀ। ਧੁੰਦ ਇੰਨੀ ਸੰਘਣੀ ਕਿ ਹੱਥ ਨੂੰ ਹੱਥ ਨਜ਼ਰ ਨਹੀਂ ਆਉਂਦਾ ਸੀ। ਤਰੇਲ ਬਰਫ਼ ਵਾਂਗੂ ਵਰ੍ਹ ਰਹੀ ਸੀ ਤੇ ਦੂਰ ਕਿਤੇ ਕੁੱਤੇ ਭੌਂਕ ਕੇ ਚੁੱਪ ਹੋ ਜਾਂਦੇ। ਸਵੇਰ ਦੇ ਕਰੀਬ 3 ਕੁ ਵਜੇ ਪਿੰਡ ਦੇ ਬਾਹਰਲੇ ਕੱਚੇ ਰਸਤੇ ਤੇ ਤਿੰਨ ਪਰਛਾਵੇਂ ਹੌਲੀ-ਹੌਲੀ ਅੱਗੇ ਵਧੇ। ਉਹਨਾਂ ਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ। ਬੂਟਾਂ ਦੀ ਹੌਲੀ ਆਵਾਜ਼ ਧੁੰਦ ਨੂੰ ਚੀਰ ਰਹੀ ਸੀ। ਪਹਿਰੇ ਤੇ ਖੜ੍ਹਾ ਰਣਜੀਤ ਸਿੰਘ ਫੁਸਫੁਸਾਇਆ, "ਪੁਲਿਸ ਲੱਗਦੀ ਐ।" ਦੂਜਾ ਨੌਜਵਾਨ ਹਰਪਾਲ ਕੰਬਦੀ ਆਵਾਜ਼ 'ਚ ਬੋਲਿਆ, "ਇਹੀ ਤਾਂ ਕਹਿੰਦੇ ਨੇ ਭੇਸ।" ਅਚਾਨਕ ਕਿਸੇ ਨੇ ਚੀਖ ਮਾਰੀ, "ਕਾਲੇ ਕੱਛੇ ਵਾਲੇ ਆ ਗਏ!" ਅਗਲੇ ਪਲ ਪੂਰਾ ਪਿੰਡ ਜਾਗ ਪਿਆ। ਡਾਂਗਾਂ ਚੁੱਕੀਆਂ ਗਈਆਂ। ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਸੁਣਿਆ ਨਹੀਂ। ਤਿੰਨੋਂ ਵਰਦੀ ਵਾਲੇ ਚੀਖੇ, "ਅਸੀਂ ਪੁਲਿਸ ਹਾਂ, ਗਸ਼ਤ ਤੇ ਹਾਂ।" ਪਰ ਕਿਸੇ ਨੇ ਇੱਕ ਨਾ ਸੁਣੀ। ਤਿੰਨੇ ਜਣਿਆਂ ਨੂੰ ਪਿੰਡ ਦੇ ਬਾਹਰ-ਬਾਰ ਬੋਹੜ ਦੇ ਦਰੱਖਤ ਨਾਲ ਪੁੱਠੇ ਟੰਗ ਲਿਆ। ਡਾਂਗਾਂ ਸੋਟੇ ਵਰ੍ਹਦੇ ਰਹੇ। ਚੀਕਾਂ ਤੇ ਕੁਰਲਾਹਟਾਂ ਨਾਲ ਸ਼ੇਰਗੜ੍ਹ ਪਿੰਡ ਦੀਆਂ ਗਲੀਆਂ ਗੂੰਜ ਉੱਠੀਆਂ। ਡੂੰਘੀਆਂ ਸੱਟਾਂ ਤੇ ਕੜਾਕੇ ਦੀ ਠੰਡ ਨੂੰ ਨਾ ਸਹਾਰਦੇ ਹੋਏ ਤਿੰਨੇ ਜਣਿਆਂ ਦੇ ਪ੍ਰਾਣ ਪਖੇਰੂ ਉੱਡ ਗਏ। ਸੂਰਜ ਚੜ੍ਹਿਆ, ਧੁੰਦ ਹਟੀ, ਪਰ ਪਿੰਡ 'ਚ ਸ਼ੋਰਗੁਲ ਪਹਿਲਾਂ ਨਾਲੋਂ ਵੀ ਵਧ ਗਿਆ। ਉਸੇ ਵੇਲੇ ਅਮਨਦੀਪ ਸਿੰਘ, ਸ਼ੇਰਗੜ੍ਹ ਦਾ ਨੌਜਵਾਨ, ਜੋ ਕੁਝ ਮਹੀਨੇ ਪਹਿਲਾਂ ਹੀ ਪੁਲਿਸ 'ਚ ਭਰਤੀ ਹੋਇਆ ਸੀ, ਉੱਥੇ ਆਇਆ। ਉਸ ਦੀ ਨਜ਼ਰ ਜਦੋਂ ਲਾਸ਼ਾਂ 'ਤੇ ਪਈ, ਉਹ ਠਿਠਕ ਗਿਆ। ਉਹ ਹੌਲੀ-ਹੌਲੀ ਨੇੜੇ ਗਿਆ, ਵਰਦੀ 'ਤੇ ਲੱਗੀਆਂ ਨੇਮ ਪਲੇਟਾਂ ਵੇਖੀਆਂ, ਹਵਾਲਦਾਰ ਰਾਜੇਸ਼ ਕੁਮਾਰ, ਕਾਂਸਟੇਬਲ ਸੁਨੀਲ, ਕਾਂਸਟੇਬਲ ਬਲਵਿੰਦਰ। ਅਮਨਦੀਪ ਦੇ ਹੱਥ ਕੰਬਣ ਲੱਗ ਪਏ। ਉਸ ਦੀ ਆਵਾਜ਼ ਟੁੱਟ ਗਈ, ਇਹ ਤਾਂ ਅਸਲੀ ਪੁਲਿਸ ਵਾਲੇ ਨੇ।" ਇਹ ਗੱਲ ਸੁਣਦੇ ਹੀ ਪਿੰਡ 'ਚ ਸਹਿਮ ਪਸਰ ਗਿਆ। ਪਿੰਡ ਦੇ ਆਲੇ-ਦੁਆਲੇ ਦੇ ਸਾਰੇ ਰਸਤੇ ਬੰਦ ਕਰਨ ਦਾ ਫੈਸਲਾ ਹੋਇਆ। ਦਰੱਖਤ ਵੱਢ ਕੇ ਸੜਕਾਂ 'ਤੇ ਸੁੱਟ ਦਿੱਤੇ ਗਏ ਤਾਂ ਜੋ ਪੁਲਿਸ ਵੀ ਅੰਦਰ ਨਾ ਆ ਸਕੇ। ਸ਼ੇਰਗੜ੍ਹ ਹੁਣ ਪਿੰਡ ਨਹੀਂ, ਡਰ ਦਾ ਕਿਲ੍ਹਾ ਬਣ ਗਿਆ ਸੀ। ਜਦੋਂ ਇਹ ਗੱਲ ਸਰਕਾਰ ਤੱਕ ਪੁੱਜੀ ਤਾਂ ਸਰਕਾਰੀ ਅਧਿਕਾਰੀਆਂ ਨੂੰ ਪਿੰਡ ਨਾਲ ਗੱਲਬਾਤ ਕਰਨ ਲਈ ਨਾਮਜ਼ਦ ਕੀਤਾ ਗਿਆ। ਪੁਲਿਸ ਵਾਲਿਆਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਭੇਜੀਆਂ ਗਈਆਂ। ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣ ਲਈ ਕਿਹਾ ਗਿਆ। ਇਹ ਕਹਾਣੀ ਸਿਰਫ਼ ਕਾਲੇ ਕੱਛਿਆਂ ਵਾਲਿਆਂ ਦੀ ਦਹਿਸ਼ਤ ਬਾਰੇ ਨਹੀਂ, ਸਗੋਂ ਡਰ, ਅਫਵਾਹਾਂ ਅਤੇ ਭੀੜੀ ਸੋਚ ਦੇ ਖ਼ਤਰਨਾਕ ਨਤੀਜਿਆਂ ਬਾਰੇ ਇੱਕ ਡੂੰਘੀ ਚੇਤਾਵਨੀ ਹੈ।
ਜਦੋਂ ਡਰ ਅਕਲ ਤੇ ਹਾਵੀ ਹੋ ਜਾਂਦਾ ਹੈ, ਤਾਂ ਇਨਸਾਨ ਸੱਚ ਤੇ ਝੂਠ ਵਿਚਕਾਰ ਫਰਕ ਕਰਨਾ ਭੁੱਲ ਜਾਂਦਾ ਹੈ। ਪਿੰਡ ਵਾਲਿਆਂ ਨੇ ਆਪਣੇ ਆਪ ਨੂੰ ਬਚਾਉਣ ਲਈ ਜੋ ਕੀਤਾ, ਉਹ ਨੀਅਤ ਦੇ ਹਿਸਾਬ ਨਾਲ ਤਾਂ ਸਹੀ ਲੱਗਦਾ ਸੀ, ਪਰ ਅਕਲ, ਤਹਿਕੀਕ ਅਤੇ ਕਾਨੂੰਨ ਤੋਂ ਬਿਨਾਂ ਲਿਆ ਗਿਆ ਹਰ ਫੈਸਲਾ ਆਖਰਕਾਰ ਤਬਾਹੀ ਨੂੰ ਲਿਆਉਂਦਾ ਹੈ। ਮੱਘਰ ਸਿੰਘ ਦੀ ਫਸਲ ਦਾ ਨਾਸ਼, ਬੇਜ਼ੁਬਾਨ ਜਾਨਵਰਾਂ ਦੀ ਮੌਤ, ਆਖਰਕਾਰ ਨਿਰਦੋਸ਼ ਪੁਲਿਸ ਵਾਲਿਆਂ ਦੀ ਹੱਤਿਆ, ਇਹ ਸਭ ਡਰ ਦੀ ਅੰਨ੍ਹੀ ਦੌੜ ਦਾ ਨਤੀਜਾ ਸੀ। ਇਹ ਕਹਾਣੀ ਦੱਸਦੀ ਹੈ ਕਿ ਅਫਵਾਹ ਸਭ ਤੋਂ ਵੱਡਾ ਹਥਿਆਰ ਹੁੰਦੀ ਹੈ। ਬਿਨਾਂ ਸਬੂਤ, ਬਿਨਾਂ ਪਛਾਣ ਅਤੇ ਬਿਨਾਂ ਸੋਚੇ ਸਮਝੇ ਚੁੱਕੇ ਗਏ ਕਦਮ ਸਮਾਜ ਨੂੰ ਅੰਦਰੋਂ ਖੋਖਲਾ ਕਰ ਦਿੰਦੇ ਨੇ। ਜਦੋਂ ਲੋਕ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਲੈਂਦੇ ਨੇ, ਤਾਂ ਫਿਰ ਗੁਨਾਹੀ ਤੇ ਬੇਗੁਨਾਹੀ 'ਚ ਕੋਈ ਫਰਕ ਨਹੀਂ ਰਹਿੰਦਾ। ਇਸ ਤੋਂ ਇਲਾਵਾ ਕਹਾਣੀ ਇਹ ਵੀ ਸਿਖਾਉਂਦੀ ਹੈ ਕਿ ਸੁਰੱਖਿਆ ਦਾ ਮਤਲਬ ਜੰਗਲੀਪਣ ਨਹੀਂ, ਸਗੋਂ ਸਿਆਣਪ, ਸਹਿਯੋਗ ਅਤੇ ਸਹੀ ਜਾਣਕਾਰੀ ਹੈ। ਪੁਲਿਸ ਤੇ ਪ੍ਰਸ਼ਾਸਨ ਨਾਲ ਮਿਲ ਕੇ ਕੰਮ ਕਰਨ ਦੀ ਬਜਾਏ ਜਦੋਂ ਸਮਾਜ ਉਹਨਾਂ ਨੂੰ ਹੀ ਦੁਸ਼ਮਣ ਸਮਝਣ ਲੱਗ ਪਵੇ, ਤਾਂ ਅਰਾਜਕਤਾ ਪੈਦਾ ਹੁੰਦੀ ਹੈ। ਅੰਤ ਵਿੱਚ ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ, ਡਰ 'ਚ ਲਿਆ ਫੈਸਲਾ ਅਕਸਰ ਗਲਤ ਹੁੰਦਾ ਹੈ। ਭੀੜ ਦੀ ਸੋਚ ਇਨਸਾਨੀਅਤ ਨੂੰ ਕੁਚਲ ਸਕਦੀ ਹੈ। ਕਾਨੂੰਨ ਤੋਂ ਬਿਨਾਂ ਨਿਆਂ ਨਹੀਂ ਮਿਲਦਾ ਅਤੇ ਅਫਵਾਹਾਂ ਤੋਂ ਵੱਡਾ ਕੋਈ ਅਪਰਾਧ ਨਹੀਂ।